ਪੰਜਾਬੀ ਫਿਲਮ ਕਲਾਕਾਰ ਰਣਦੀਪ ਸਿੰਘ ਪੰਗੂ ਪੀਤੀ ਰਾਤ ਇਸ ਫਾਨੀ ਸੰਸਾਰ ਨੂੰ ਅਲਵਦਾ ਕਹਿ ਗਏ ਪੰਗੂ ਚੰਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਚੂੜ ਮਾਜਰੀਦਾਰ ਰਹਿਣ ਵਾਲਾ ਸੀ ਤੇ ਰਣਦੀਪ ਸਿੰਘ ਪੰਗੂ ਪੰਜਾਬੀ ਫਿਲਮ ਦਾ ਇੱਕ ਮੰਨਿਆ ਪਰ ਮੰਨਿਆ ਕਲਾਕਾਰ ਸੀ ਜਿਸ ਨੇ ਆਪਣੇ ਜੀਵਨ ਦੇ ਵਿੱਚ ਕਈ ਫਿਲਮਾਂ ਦੇ ਵਿੱਚ ਅਹਿਮ ਰੋਲ ਅਦਾ ਕੀਤੇ ਆਪਣੀ ਐਕਟਿੰਗ ਦੇ ਜਾਦੂ ਦੇ ਨਾਲ ਲੋਕਾਂ ਨੂੰ ਹਸਾਇਆ ਤੇ ਪੰਗੂ ਨੇ ਆਪਣਾ ਫਿਲਮੀ ਕੈਰੀਅਰ ਜਨਮ ਤੁਮਾਰੀ ਲਿਖੇ ਫਗਤਪੁਰਨ ਸਿੰਘ ਦੇ ਜੀਵਨ ਦੇ ਆਧਾਰਿਤ ਫਿਲਮ ਤੋਂ ਸ਼ੁਰੂ ਕੀਤਾ ਜਿਸ ਵਿੱਚ ਉਸ ਨੇ ਪਿਆਰੇ ਦਾ ਰੋਲ ਨਿਭਾਇਆ ਸੀ ਦੱਸਿਆ ਜਾ ਰਿਹਾ ਹੈ ਕਿ ਰਣਦੀਪ ਸਿੰਘ ਪੰਗੂ ਹੁਣ ਕੁਝ ਮਹੀਨਿਆਂ ਤੋਂ ਫਿਲਮ ਇੰਡਸਟਰੀ ਵਿੱਚ ਕੰਮ ਨਾ ਮਿਲਣ ਕਰਕੇ ਪਰੇਸ਼ਾਨ ਰਹਿੰਦਾ ਸੀ ਪੰਗੂ ਨੇ ਸ਼ਰਾਬ ਪੀਣੀ ਵੀ ਸ਼ੁਰੂ ਕਰ ਦਿੱਤੀ ਸੀ ਤੇ ਪੰਗੂ ਦੇ ਜੀਜਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਵੀ ਰਣਦੀਪ ਪੰਗੂ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਸ ਨੇ ਮੋਟਰ ਤੇ ਜਾ ਕੇ ਸ਼ਰਾਬ ਦੇ ਭੁਲੇਖੇ ਕੋਈ ਜ਼ਹਿਰੀਲੀ ਵਸਤੂ ਪੀ ਲਈ ਜਿਸ ਕਾਰਨ ਉਸ ਨੂੰ ਖੂਨ ਦੀ ਉਲਟੀ ਆਈ ਜਿਸ ਤੋਂ ਬਾਅਦ ਤੁਰੰਤ ਉਸ ਨੂੰ ਚੰਡੀਗੜ੍ਹ ਦੇ ਪੀਜੀਆਈ ਹਸਪੀਟਲ ਦੇ ਵਿੱਚ ਲੈ ਜਾਇਆ ਗਿਆ ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਮੈਂ ਮਰਨਦੀਪ ਪੰਗੂ ਜੋ ਤੁਹਾਡੇ ਨਾਲ ਫਿਲਮਾਂ ਵਿੱਚ ਕਲਾਕਾਰ ਨਹੀਂ ਸੀਦਾ ਅੱਜ ਉਹਦੀ ਅਚਾਨਕ ਡੈਥ ਹੋਈ ਆ ਤੇ ਕਿਸ ਤਰ੍ਹਾਂ ਸੁਹਾਸੀ ਉਹ ਬਹੁਤ ਹਾਸਮੁਖ ਸੁਹਾਸੀ ਉਹ ਹੱਸਦਾ ਹੀ ਰਹਿੰਦਾ ਸੀ ਉਹਨੇ ਕੱਲੀਆਂ ਫਿਲਮਾਂ ਨਹੀਂ ਉਸ ਤੋਂ ਪਹਿਲਾਂ ਉਹ ਇੱਕ ਪਲੇਅਰ ਸੀ ਕਬੱਡੀ ਦਾ ਬਹੁਤ ਅੱਛਾ ਪਲੇਅਰ ਸੀ ਉਹ ਤੇ ਇੱਥੇ ਚਮਕੌਰ ਸਾਹਿਬੀ ਉਹਦੀ ਅਕੈਡਮੀ ਦੇ ਵਿੱਚ ਉਹ ਕਾਫੀ ਖੇਡਦਾ ਰਿਹਾ ਉਹਨੇ ਬਹੁਤ سارے ਮੈਚ ਖੇਡੇ ਉਸ ਤੋਂ ਬਾਅਦ ਉਹ ਸਾਡੇ ਨਾਲ ਜੁੜਿਆ ਲਗਭਗ 8-10 ਸਾਲ ਹੋ ਗਏ ਸੀ ਧੂ ਪਹਿਲਾਂ ਉਨੇ ਥੀਏਟਰ ਕੀਤੇ ਬਹੁਤ ਨਾਟਕੋ ਕੀਤੇ ਸਾਡੇ ਪੰਜਾਬੀ ਨਾਟਕਕਾਰ ਬਾਬਾ ਬੋੜ ਗੁਰਸਰਨ ਭਾਜੀ ਦੀ ਟੀਮ ਹੈ 71 ਉਹਦੇ ਸਰਪ੍ਰਸਤ ਨੇ ਅੱਜ ਕੱਲ ਭਾਜੀ ਦੇ ਜਾਣ ਤੋਂ ਬਾਅਦ ਤੇ ਉਹਨਾਂ ਨੇ ਵੀ ਉਹਨੇ ਬਹੁਤ ਸਾਰੇ ਨਾਟਕ ਕੀਤੇ ਆ ਤੇ ਕਾਫੀ ਸਾਰੀਆਂ ਫਿਲਮਾਂ ਵੀ ਕੀਤੀਆਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਪਰ ਅਚਾਨਕ ਅਜ ਜਿਹੜਾ ਕੁਝ ਹੋਇਆ ਉਹ ਅਸੀਂ ਸੋਚ ਵੀ ਨਹੀਂ ਸਕਦੇ ਕਿ ਕਿਵੇਂ ਉਹ ਚਲੇ ਗਿਆ ਕਿਉਂਕਿ ਮੈਂ ਕੁਝ ਦਿਨ ਪਹਿਲਾਂ ਹੀ ਮੇਰੀ ਗੱਲ ਹੋਈ ਉਹਦੇ ਨਾਲ ਕਟੋ ਕਟੋ ਈ ਮੈਂ ਤੋ ਪਹਿਲਾਂ ਮੈਂ ਜੁਕੇ ਜਾਣਾ ਸੀ ਉਦੋਂ ਮੈਨੂੰ ਫੋਨ ਆਇਆ ਕਿ ਮੈਂ ਚਮਕੌਰ ਸਾਹਿਬ ਆਇਆ ਹੋਇਆ ਮੈਂ ਤੁਹਾਨੂੰ ਮਿਲਣਾ ਤੇ ਮੈਨੂੰ ਕਿਹਾ ਬੇਟਾ ਮੈਂ ਰਸਤੇ 'ਚ ਆਪਾਂ ਆ ਕੇ ਗੱਲ ਕਰਦੇ ਆ ਤੇ ਮੈਨੂੰ ਹਜੇ ਆਈ ਨੂੰ 2 ਦਿਨ ਹੀ ਹੋਏ ਆ ਮੈਨੂੰ ਤਾ ਸਵੇਰੇ ਖਬਰ ਮਿਲੀ ਆ ਇਹ ਐਸੇ ਕਿਹਨਾਂ ਥੋੜੇ ਤਾਂ ਕਦੋਂ ਮਿਲਿਆ ਸੀ ਕਿੰਨੇ ਕ ਟਾਈਮ ਪਹਿਲਾਂ ਮਿਲਿਆ ਸੀ ਕਿਹੜੀ ਫਿਲਮ ਤੋਂ ਸਟਾਰਟਿੰਗ ਕੀਤੀ ਸੀ ਫਿਲਮਾਂ ਤਾਂ ਉਹਨੇ ਦੇਖੋ ਪਹਿਲਾਂ ਸ਼ਾਰਟ ਮੂਵੀਜ਼ ਕੀਤੀਆਂ థియేਟਰ ਕੀਤਾ ਸ਼ਾਰਟ ਮੂਵੀਜ਼ ਕੀਤੀਆਂ ਐ ਇਸ ਤਰ੍ਹਾਂ ਨਹੀਂ ਕਿ ਮੇਰੇ ਨਾਲ ਕੋਈ ਸਪੈਸ਼ਲ ਫਿਲਮ ਕੀਤੀ ਉਹਨੇ ਪੰਜਾਬੀ ਇੰਡਸਟਰੀ 'ਚ ਹੀ ਕੰਮ ਕੀਤਾ ਜਿਵੇਂ ਆ ਪਿੱਛੇ ਜੇ ਇੱਕ ਫਿਲਮ ਸੀਗੀ ਅ ਕਿਹੜੀ ਫਿਲਮ ਸੀ ਉਹ ਇਹ ਜਨਮ ਤੇ ਮਾਰੇ ਲਿਖੇ ਉਹਦੇ ਵਿੱਚ ਬਹੁਤ ਅੱਛਾ ਕੈਰੈਕਟਰ ਸੀ ਉਹਦਾ ਇਹ ਜਨਮ ਤੇ ਮਾਰੇ ਲਿਖੇ ਕਿੰਨੇ ਲੋਕਾਂ ਨੇ ਦੇਖੀ ਆਰਟਿਸਟ ਬਹੁਤ ਤਕੜਾ ਸੀ ਉਹ ਬਹੁਤ ਵਧੀਆ ਆਰਟਿਸਟ ਸੀ ਕਿਉਂਕਿ ਉਹਨੇ ਪਹਿਲਾਂ ਥੀਏਟਰ ਕੀਤਾ ਥੀਏਟਰ ਤੋਂ ਬਾਅਦ ਉਹ ਫਿਲਮ ਇੰਡਸਟਰੀ ਦੇ ਵਿੱਚ ਆਇਆ ਠੀਕ ਜਿਹਾ ਪਰਿਵਾਰ ਸੀਗਾ ਉਹਦਾ ਬਹੁਤ ਹਾਸਮੁਖ ਸੁਭਾਅ ਦਾ ਸੀ ਇਹੀ ਨਹੀਂ ਕੱਲਾ ਵੀ ਉਹ ਫਿਲਮਾਂ 'ਚ ਹੀ ਕੰਮ ਕਰਦਾ ਸੀ ਉਹ ਘਰ ਦਾ ਕੰਮ ਵੀ ਬਹੁਤ ਕਰਦਾ ਸੀ ਖੇਤਾਂ ਵਿੱਚ ਅਕਸਰ ਤੁਸੀਂ ਦੇਖਦੇ ਸੀ ਉਹਦੀਆਂ ਵੀਡੀਓ ਮਤਲਬ ਖੇਤਾਂ ਦੇ ਵਿੱਚ ਫਸਲ ਬੋਣੀ ਜੀ ਬੀਜਣੀ ਤੇ ਉਹਨੇ ਮਤਲਬ ਪਸ਼ੂਆਂ ਨੂੰ ਪੱਠੇ ਤੱਕ ਸਾਰਾ ਕੰਮ ਐਦਾਂ ਨਹੀਂ ਸੀਗਾ ਕਿ ਉਹ ਇੱਕ ਆਪਣੇ ਆਪ ਦੀ ਸਟਾਰ ਫੀਲਿੰਗ ਉਹਦੀ ਸਾਰੇ ਕੰਮ ਕਰਦਾ ਸੀ ਹੱਸ ਮੁਕ ਇੰਨਾ ਸੀ ਕਿ ਹਰ ਇੱਕ ਨੂੰ ਉਹਨੇ ਬੁਲਾਉਣਾ ਹਰ ਇੱਕ ਨੂੰ ਵਿਸ਼ ਕਰਨੀ ਉਹਨੇ ਹਰ ਇੱਕ ਦਾ ਚਹੇਤਾ ਸੀ ਤੁਹਾਡੇ ਨਜ਼ਦੀਕ ਹੀ ਉਹਦਾ ਪਿੰਡ ਹੈ ਤੁਸੀਂ ਪਰਿਵਾਰ ਨੂੰ ਨਹੀਂ ਮਿਲੇ ਹੋ ਹਾਂ ਮੇਰੇ ਇਨ-ਲॉज ਵੀ ਉੱਥੇ ਹੀ ਨੇ ਚੂੜ ਮਾਜਰਾ ਉਹਦਾ ਪਿੰਡ ਹੈ ਤੇ ਮੇਰੇ ਹਸਬੰਦ ਸਰਦਾਰ ਸਵਰਨ ਸਿੰਘ ਪੰਗੂ ਵੀ ਉਸੇ ਪਿੰਡ ਦੇ ਨੇ ਤੇ ਮੈਨੂੰ ਇੱਕ ਗੱਲ ਉਹਦੀ ਅੱਜ ਬੜੀ ਸਵੇਰੇ ਯਾਦ ਆਈ ਤੇ ਇੱਥੇ ਆ ਕੇ ਕਈ ਵਾਰੀ ਉਹਨੇ ਕਹਿਣਾ ਕਹਿੰਦਾ ਚੂੜ ਮਝਰੇ ਦੇ ਵਿੱਚ ਦੋ ਹੀ ਹੀਰੇ ਜੰਮੇ ਨੇ ਇੱਕ ਸਵਰਨ ਸਿੰਘ ਪੰਗੂ ਇੱਕ ਮੈਂ ਆ ਤੇ ਮੈਂ ਅੱਜ ਸਵੇਰੇ ਯਾਦ ਕਰਦੀ ਸੀ ਮੈਂ ਕਿਹਾ ਵੀ ਪਤਾ ਹੀ ਨਹੀਂ ਹੱਥਾਂ ਚੋਂ ਕਿਵੇਂ ਅਚਾਨਕ ਚਲੇ ਗਿਆ ਉਹ ਕਰੂ ਇਹ ਵੀ ਪਤਾ ਲੱਗਾ ਇੱਕ ਟਾਈਮ ਤੋਂ ਡਰਿੰਕ ਕਰਨ ਲੱਗ ਗਿਆ ਸੀ ਹਾਂ ਥੋੜੇ ਕਦੇ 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 ਦੇਖੋ ਮੈਂ ਮੇਰੀ ਤਾਂ ਚੇਪ ਬਹੁਤ ਮੰਨਦਾ ਸੀ ਮੈਥੋਂ ਨਾ ਉਹ ਐ ਜੇ ਉਹਨੂੰ ਲੱਗਦਾ ਸੀ ਕਿ ਮੇਰੇ ਗੁੱਸੇ ਨਾ ਹੋਣਾ ਜਿਵੇਂ ਸਾਡੇ ਨਾਲ ਹਰਵਿੰਦਰ ਹੈ ਮਲਕੀਤ ਹੈ ਹਰਵਿੰਦਰ ਨਾਲ ਅਕਸਰ ਉਹਦੀ ਕਿਉਂ ਹਾਂਵੇਂ ਜੇ ਸੀਗੇ ਅਕਸਰ ਗੱਲ ਹੁੰਦੀ ਰਹਿੰਦੀ ਸੀ ਤੇ ਜਿਵੇਂ ਇਸ ਤਰੀਕੇ ਨਾਲ ਬੰਦੇ ਨੇ ਫਰਸਟਡ ਹੋ ਜਾਣਾ ਵੀ ਮਹਿੰਗਾਈ ਬਹੁਤ ਹੈ ਕੰਮ ਘਟ ਹੈ ਜੇ ਅਜਿਹੀਆਂ ਗੱਲਾਂ ਕਰਨ ਲੱਗ ਗਿਆ ਸੀ ਫਿਰ ਉਹਨੂੰ ਮੈਂ ਬਹੁਤ ਕਹਿਣਾ ਵੀ ਆਪਾਂ ਕਿਹੜਾ ਪਹਿਲਾਂ ਇਹ ਆ ਬਹੁਤ ਸਟਾਰਾਂ ਦੇ ਘਰ ਜੰਮੇ ਸੀਗੇ ਇਹ ਤਾਂ ਆਪਾਂ ਮਿਹਨਤ ਕੀਤੀ ਐ ਨਹੀਂ ਤੇ ਕੰਮ ਕੱਲਾ ਇਹੀ ਨਹੀਂ ਗੀ ਵੀ ਆਪਾਂ ਇੰਡਸਟਰੀ 'ਚ ਹੀ ਕੰਮ ਕਰਨਾ ਆਪਣੇ ਲਈ ਬਹੁਤ ਕੰਮ ਨੇ ਤੇ ਐ ਐ ਨਹੀਂ ਸੀ ਲੱਗਦਾ ਕਿ ਉਹ ਐਂ ਚਾਨਕ ਚਲਾ ਜਾਊ ਥੋੜਾ ਇਸ ਤਰੀਕੇ ਨਾਲ ਲੱਗਦਾ ਸੀਗਾ ਕਿ ਉਦਾਸ ਹੈ ਕੁਝ ਦੱਸਿਆ ਕਿੰਨੇ ਟਾਈਮ ਤੋਂ ਘਰੇ ਬਹਿਲਾ ਬੈਠਾ ਸੀ ਉਹ ਇਸ ਤਰੀਕੇ ਨਾਲ ਤਾਂ ਉਹਦੀ ਆ ਪਿੱਛੇ ਜੀ ਵੀ ਮੈਨੂੰ ਲੱਗਦਾ ਦੋ ਤਿੰਨ ਫਿਲਮਾਂ 'ਚ ਉਹਨੇ ਕੰਮ ਕੀਤਾ ਹੈ ਕੁਝ ਗੱਲ ਵੀ ਚੱਲ ਰਹੀ ਸੀ ਮੈਨੂੰ ਉਸਨੂੰ ਫੋਨ ਤੇ ਉਹਨੇ ਦੱਸਿਆ ਕਿ ਮੈਨੂੰ ਆਇਆਂ ਨੇ ਇੱਕ ਦੋ ਕਾਲ ਕਿਉਂਕਿ ਚਲੋ ਕੰਮ ਦੀ ਤਰ੍ਹਾਂ ਦੀ ਕੋਈ ਮੈਨੂੰ ਨਹੀਂ ਲੱਗਦਾ ਮਸਲਾ ਸੀਗਾ ਉਹਦਾ ਉਹੀ ਜਿਵੇਂ ਕੋਈ ਕਈ ਵਾਰੀ ਬੰਦਾ ਕੋਈ ਬੰਦਾ ਵਿਹਲਾ ਨਹੀਂ ਬੈਠ ਸਕਦਾ ਦੇਖੋ ਇਕਨੋਮਿਕਲੀ ਤਾਂ ਵਰਲਡ ਲੈਵਲ ਤੇ ਸਾਰਾ ਕੁਝ ਇਸ ਤਰੀਕੇ ਨਾਲ ਹੋਇਆ ਹੋਇਆ ਹੁਣ ਇੰਨੀ ਮਹਿੰਗਾਈ ਹੈ ਉਹ ਗੱਲ ਤਾਂ ਇਹ ਹੈ ਵੀ ਪਤਾ ਨਹੀਂ ਕਿਹੜੀ ਚੀਜ਼ ਬੰਦੇ ਦੇ ਮਨ ਚ ਕੀ ਬੈਠਿਆ ਹੁੰਦਾ ਕਿਉਂਕਿ ਮੈਨੂੰ ਉਹ ਬੈਠ ਕੇ ਨਹੀਂ ਮਿਲਿਆ ਹੁਣ ਕਾਫੀ ਦੇਰ ਤੋਂ ਹਰਵਿੰਦਰ ਹੁਣਾ ਨਾਲ ਉਹਦਾ ਕਾਫੀ ਚੱਲ ਰਿਹਾ ਸੀ ਇਹਨਾਂ ਦਿਨਾਂ 'ਚ ਕਿਉਂਕਿ ਮੈਂ ਬਿਜੀ ਸੀ ਮੈਂ ਯੁਕੇ ਗਈ ਹੋਈ ਸੀ ਹਾਂ ਜਿਵੇਂ ਦੇਖ ਤੁਸੀਂ ਇਮੋਸ਼ਨਲ ਵੀ ਹੋ ਰਹੇ ਹੋ ਹੁੰਦਾ ਹੀ ਘਟਾ ਪਿਆਦਾ ਤੇ ਪਰਿਵਾਰ ਨੂੰ ਮਿਲਿਓ ਕਿ ਇਹਨਾਂ ਦੇ ਕਿਸੇ ਨੂੰ ਗੱਲਬਾਤ ਆਸੀਂ ਪਿੰਡ ਜਾਂਦੇ ਰਹਿੰਦੇ ਸੀ ਅਸੀਂ ਮਿਲਦੇ ਸੀ ਪਰ ਅੱਜ ਜਦੋਂ ਇਹ ਲੱਗਿਆ ਕਿ ਉਹ ਹਜੇ ਪੀਜੀ ਆਈ ਹੈ ਡੈੱਡ ਬੋਡੀ ਨਹੀਂ ਆਈ ਤੇ ਅਸੀਂ ਸਾਰੇ ਜਿਵੇਂ ਹੁਣ ਰਾਜਵਿੰਦਰ ਆਇਆ ਹੋਇਆ ਹਰਵਿੰਦਰ ਐਮਲਕੀਤ ਹੈ ਸਾਰਿਆਂ ਨੂੰ ਇਹ ਸੀਗੇ ਵੀ ਪਹਿਲੀ ਜੱਕ ਇੱਕ ਤਾਂ ਗਰਮੀ ਆ ਪਰਿਵਾਰ ਤੇ ਕਈ ਵਾਰੀ ਅਸੀਂ ਬੋਝ ਹੀ ਬਣ ਜਾਂਦੇ ਹਾਂ ਵੀ ਅਸੀਂ ਇਨ ਟੱਚ 'ਚ ਆ ਉਹਦੇ ਬ੍ਰਦਰ ਨਾਲ ਇਨ ਟੱਚ 'ਚ ਜਦੋਂ ਹੀ ਆਉਂਦਾ ਸੀ ਜਾਣੇ ਆ ਗੱਲਬਾਤ ਚੱਲ ਰਹੀ ਹੈ ਸਾਡੀ ਉਹਨਾਂ ਨਾਲ ਕੀ ਕਿਹਾਣਾ ਚਾਹੀਦਾ ਇਸ ਕੋਟਰ ਨੂੰ ਬਸ ਇਹੀ ਲੱਗਦਾ ਕਿ ਕਿਉਂਕਿ ਉਹ ਵੀ ਇੱਕ ਨੌਜਵਾਨ ਮੁੰਡਾ ਸੀ ਯੂਥ ਹੈ ਮੈਨੂੰ ਇਹ ਲੱਗਦਾ ਕਿ ਸਾਡੇ ਕਰਨ ਲਈ ਬਹੁਤ ਕੁਝ ਹੈ ਜੇ ਉਹਨੇ ਬਹੁਤ ਕੁਝ ਕਰਨਾ ਸੀ ਕੁਝ ਬੱਚੇ ਅਜੇ ਵੀ ਉਦਾਸ ਹੋ ਜਾਂਦੇ ਨੇ ਮੈਨੂੰ ਇਹ ਲੱਗਦਾ ਕਿ ਸਾਨੂੰ ਆਪਣੇ ਪਛੋਕੜ ਨੂੰ ਸਾਡੇ ਇਤਿਹਾਸ ਨੂੰ ਇਤਿਹਾਸ ਨੂੰ ਸਿੱਖਣਾ ਚਾਹੀਦਾ ਖਾਸ ਕਰਕੇ ਤੇ ਜੇ ਕੋਈ ਗੱਲ ਸਾਡੇ ਮਨ ਚ ਆਉਂਦੀ ਵੀ ਹੈ ਉਦਾਸੀ ਵਾਲੀ ਇੱਕ ਦੋ ਮਿੰਟ ਲਈ ਸਾਨੂੰ ਕਿਸੇ ਨਾਲ ਸੰਝੀ ਕਰਨੀ ਚਾਹੀਦੀ ਹੈ ਉਸ ਉਦਾਸੀ ਚੋਂ ਨਿਕਲਣਾ ਚਾਹੀਦਾ ਹੈ ਜਿਹੜਾ ਜੀਵਨ ਹੈ ਬਹੁਤ ਬੜਮੁੱਲਾ ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਤੇ ਇਹ ਤਾਂ ਗੱਲਾਂ ਕੁਝ ਮਿੰਟ ਦੀਆਂ ਹੁੰਦੀਆਂ ਨੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਸਾਰਿਆਂ ਨੂੰ ਮੇਰਾ ਇਹੀ ਸਨੇਹਾ ਹੈ ਕਿ ਆਓ ਆਪਾਂ ਜ਼ਿੰਦਗੀ ਜਿੰਦਾਬਾਦ ਦਾ ਨਾਅਰਾ ਲਾਈਏ ਨਾ ਕਿ ਆਪਾਂ ਉਦਾਸ ਹੋਈਏ ਮੇਰਾ ਨਾਰਜਵਿੰਦਰ ਸੰਭਰਾਲਾ ਮੈਂ ਰੰਗਮંચੋ ਦਾਕਰ ਰਣਦੀਪ ਗੰਗੂ ਜੂਰ ਅੱਜ ਮਰਦਭਾ ਦੀ ਖਬਰ ਮਿਲੀ ਹੈ ਉਹ ਲੱਗਦਾ ਕਿ ਤੁਸੇ ਕੀ ਕਹਿਣਾ ਚਾਹ ਰਹੇ ਹੋ ਸੱਚਮੁੱਚ ਜਿਹੜਾ ਹੈਗਾ ਬੜੀ ਦੁੱਖ ਦੀ ਖਬਰ ਆ ਸਾਡੇ ਲਈ ਹੈਨਾ ਥੀਏਟਰ ਵਾਲਿਆਂ ਲਈ ਪਰ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਨਹੀਂ ਕਿ ਬੇਲੇ ਕਾਲਜ ਦੇ ਵਿੱਚ ਉਹ ਮੇਰਾ ਸਟੂਡੈਂਟ ਬਣਿਆ ਬੇਲੇ ਕਾਲਜ ਦੇ ਵਿੱਚ ਉਹਨੇ ਕੰਮ ਕੀਤਾ ਉਸ ਤੋਂ ਬਾਅਦ ਜਿਹੜੀ ਉਹਨੇ ਪਹਿਲੀ ਫਿਲਮ ਵੀ ਕੀਤੀ ਹਰਜੀਤ ਬਾਜੀ ਹੋਰਾਂ ਦੀ ਇਹ ਜਨਮ ਤੁਮਾਰੇ ਲੇਖੇ ਉਹ ਵੀ ਹਰਜੀਤ ਬਾਜੀ ਮੈਂ ਆਡੀਸ਼ਨ ਲੈਣ ਆਏ ਸੀਗੇ ਤੇ ਮੈਂ ਉਹਦਾ ਆਡੀਸ਼ਨ ਦਵਾਇਆ ਤੋ ਜਨੂ ਤੁਹਾਰੇ ਵਿਖੇ ਦੇ ਵਿੱਚ ਉਹਨੇ ਭਗਤ ਪੂਰਨ ਸਿੰਘ ਦਾ ਜਿਹੜੇ ਉਹ ਭਗਤ ਪਿਆਰਾ ਬਣਿਆ ਸੀਗਾ ਉਹਨੇ ਉਹ ਕਿਰਦਾਰ ਜਿਹੜਾ ਹੈ ਉਹ ਅਦਾ ਕੀਤਾ ਉਸ ਤੋਂ ਬਾਅਦ ਜਿਹੜਾ ਹੈ ਉਹਨੇ ਬਹੁਤ ਸਾਰੀ ਸਟਰਗਲ ਕੀਤੀ ਸਟਰਗਲ ਦੇ ਨਾਲ ਜਿਹੜਾ ਹੈ ਉਹਨੇ ਆਪਣਾ ਫਿਲਮ ਇੰਡਸਟਰੀ ਦੇ ਵਿੱਚ ਚੰਗਾ ਨਾਮ ਬਣਾਇਆ ਦੂਰਬੀਨ ਜਾਂ ਹੋਰ ਬਹੁਤ ਸਾਰੀਆਂ ਕਾਫੀ ਸਾਰੀਆਂ ਜਿਹੜੀਆਂ ਚਰਚਿਤ ਫਿਲਮਾਂ ਨੇ ਜਿਦੇ ਵਿੱਚ ਉਹਦਾ ਕਾਫੀ ਵੱਡਾ ਜਿਹੜਾ ਹੈ ਕਿਰਦਾਰ ਸੀ ਤੇ ਅੱਜ ਉਹਦੀ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਚੰਗੀ ਖਾਸੀ ਪਛਾਣ ਬਣ ਗਈ ਸੀ ਉਹਨਾਂ ਸਟੇਜ ਤੇ ਵੀ ਉਹਨਾਂ ਨੇ ਰੋਲ ਨੂੰ ਵਾਇਨੇ ਕੁਝ ਜਾਂਦਾ ਹੈ ਜੇ ਕੋਈ ਪਲ ਹੈ ਜੇ ਕੋਈ ਜਿਹੜੇ ਤੁਹਾਨੂੰ ਯਾਦ ਆਉਂਦੇ ਉਹਨਾਂ ਸਟਾਈਲ ਨਾ ਨਹੀਂ ਬਿਲਕੁਲ ਉਹਨੇ ਸਟੇਜ ਦੇ ਉੱਤੇ ਵੀ ਬਹੁਤ ਸਾਰੇ ਜਿਹੜੇ ਨੇ ਮੇਰੇ ਕੋਲ ਮਤਲਬ ਅਕਸ ਰੰਗਮঞ্চ ਸਮਰਾਲਾ ਦੇ ਨਾਲ ਨਾਟਕ ਕੀਤੇ ਫਿਰ ਅੱਗੇ ਜਿਹੜਾ ਹੈ ਚੇਤਨਾ ਗਲਾਮਾਂ ਚ ਚਮਕੌਰ ਸਾਹਿਬ ਦੇ ਨਾਲ ਮੈਡਮ ਗੁਰਪ੍ਰੀਤ ਭੰਗੂਰਾਂ ਦੇ ਨਾਲ ਕੰਮ ਕੀਤਾ ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹਨੇ ਅਕਤਰ ਸਿੰਘ ਹੋਰਾਂ ਦੇ ਨਾਲ ਜਿਹੜੇ ਸਰਦਾਰ ਗੁਰਸ਼ਰਨ ਸਿੰਘ ਜੀ ਗੁਰਸ਼ਰਨ ਭਾਜੀ ਉਹਨਾਂ ਦੀ ਜਿਹੜੀ ਟੀਮ ਸੀ ਉਹਦੇ ਨਾਲ ਵੀ ਉਹਨੇ ਜਿਹੜਾ ਹੈ ਦਾ ਕੰਮ ਕੀਤਾ ਸੋ ਬੜਾ ਫਨੀ ਜਿਹਾ ਕਿਰਦਾਰ ਸੀ ਉਹਦਾ ਕਿਉਂਕਿ ਕੱਦ ਦਾ ਉਹ ਮਧਰਾ ਸੀਗਾ ਇਸ ਕਰਕੇ ਇੰਡਸਟਰੀ ਦੇ ਵਿੱਚ ਮੈਂ ਜਦੋਂ ਉਹਨੂੰ ਕਿਹਾ ਵੀ ਤੇਰਾ ਕੋਈ ਤੋੜ ਨਹੀਂ ਹੈ ਔਰ ਵੀ ਤੂੰ ਜਿਹੜਾ ਹੈ ਤੂੰ ਕੰਮ ਕਰ ਇੱਕ ਵਾਰੀ ਮਨ ਲਾ ਕੇ ਕੰਮ ਕਰ ਪੂਰੀ ਇੰਡਸਟਰੀ ਦੇ ਵਿੱਚ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਤੇ ਉਹਨੇ ਮਨ ਲਾ ਕੇ ਕੰਮ ਕੀਤਾ ਤੇ ਕਿਰਦਾਰ ਉਹਨੂੰ ਫਨੀਓ ਮਿਲਦੇ ਸੀਗੇ ਹੈਨਾ ਇਹ ਪਰਿਵਾਰ ਸੀਗੀ ਪਰਿਵਾਰ ਚ ਕਿੰਨੇ ਮੈਂਬਰ ਸੀ ਕਿਸ ਤਰ੍ਹਾਂ ਦੇ ਇਨਸਾਨ ਸੀ ਪਰਿਵਾਰ ਦੇ ਵਿੱਚ ਅਸੀਂ ਮੈਂ ਉਹਦੇ ਬ੍ਰਦਰ ਨੂੰ ਹੀ ਜਾਣਦਾ ਸੀਗਾ ਮੰਮੀ ਡੈਡੀ ਨੂੰ ਕਿਉਂਕਿ ਜਦੋਂ ਕੋਈ ਖੁਸ਼ੀ ਦੀ ਸਾਡੇ ਆਰਟਿਸਟਾਂ ਦੀ ਕੋਈ ਗੱਲਬਾਤ ਹੁੰਦੀ ਸੀ ਅਸੀਂ ਸਾਰੇ ਇਕੱਠੇ ਹੋ ਜਾਂਦੇ ਸੀ ਕਦੇ ਕੋਈ ਜਨਮ ਦਿਨ ਦੇ ਉੱਤੇ ਜਾਂ ਕਿਸੇ ਸਟੇਜ ਸ਼ੋਅ ਦੇ ਉੱਤੇ ਇਕੱਠੇ ਹੁੰਦੇ ਸੀਗੇ ਤੇ ਫੈਮਿਲੀ ਠੀਕ ਸੀਗੀ ਉਹਦੀ ਮਿਹਨਤੀ ਮੁੰਡਾ ਸੀਗਾ ਕਿ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਮਿਹਨਤ ਬੜੀ ਕਰਦਾ ਸੀਗਾ ਕਿਸ ਤਰ੍ਹਾਂ ਦੇ ਰੋਲ ਉਹ ਨਿਭਾਉਣ ਕਰਦਾ ਸੀ ਜੀ ਇਸ ਤਰ੍ਹਾਂ ਦੇ ਰੋਲ ਕੋ ਡ੍ਰੀਮ ਰੋਲ ਉਹਦਾ ਕੋਈ ਸੀ ਉਹਦਾ ਉਹ ਉਹਨੂੰ ਉਹਨੂੰ ਫਨੀ ਹੀ ਕਰੈਕਟਰ ਜੱੱਚਦੇ ਸੀਗੇ ਜੇ ਉਹਨੇ ਮੇਰੇ ਕੋਲ ਥੀਏਟਰ ਚ ਵੀ ਕੰਮ ਕਰਿਆ ਹੈਗਾ ਬਾ ਤਾਂ ਉਹਦੇ ਕੋਲ ਆਲਮੋਸਟ ਉਹਦੇ ਸਾਰੇ ਫਨੀ ਕਰੈਕਟਰ ਸੀ ਇੱਕ ਨਾਟਕ ਸੀ ਸਾਡਾ ਇੱਕ ਸੀ ਜਲਪਰੀ ਉਹਦੇ ਵਿੱਚ ਵੀ ਜਿਹੜਾ ਹੈ ਔਰ ਉਹਨੂੰ ਮਤਲਬ ਕਿ ਕਰੈਕਟਰ ਨੂੰ ਸਮਝਣਾ ਆਉਂਦਾ ਸੀ ਉਹ ਕਰੈਕਟਰ ਨੂੰ ਜਿਉਂ ਲੈਂਦਾ ਸੀਗਾ ਜੇ ਮਤਲਬ ਮੈਂ ਕੋਈ ਕਿਸੇ ਹੋਰ ਸ਼ੇਡ ਦੇ ਵਿੱਚ ਕਰੈਕਟਰ ਲਿਖਿਆ ਤਾਂ ਉਹਨੇ ਆਪਣਾ ਇੱਕ ਸ਼ੇਡ ਦੇ ਕੇ ਜਿਹੜਾ ਹੈਗਾ ਕੈਰੇਕਟਰ ਨੂੰ ਜਿਉਂਦਾ ਕਰਨਾ ਉਹਦੀ ਚ ਖਾਸੀਅਤ ਸੀ ਅੱਜ ਉਹ ਸਾਡੇ ਵਿੱਚ ਨਹੀਂ ਹੈ ਚੱਲੇ ਗਏ ਤੇ ਕੀ ਕਹਿਣਾ ਚਾਹੁੰਦੇ ਹੋ ਕੀ ਕਰਨਾ ਕਿਸ ਤਰ੍ਹਾਂ ਵਾਪਰ ਲਿਆ ਕਰਨਾ ਬਲ ਇਹ ਬਹੁਤ ਮੰਦ ਭਾਗੀ ਜਿਹੜੀ ਹੈਗੀ ਆ ਗੱਲ ਆ ਉਹ ਤਾਂ ਬਹੁਤ ਨੇੜੇ ਦਾ ਮਿੱਤਰ ਹਰਵਿੰਦਰ ਹਰਵਿੰਦਰ ਰਾਜਲਾ ਇਹ ਦੋਨੋਂ ਇਕੱਠੇ ਜਿਹੜਾ ਹੈ ਉਹਨਾਂ ਨੇ ਕੰਮ ਕੀਤਾ ਇਕੱਠੇ ਥੀਏਟਰ ਗਰੁੱਪਾਂ 'ਚ ਕੰਮ ਕੀਤਾ ਤਾਂ ਮੈਂ ਉਹਦੇ ਨਾਲ ਗੱਲ ਕੀਤੀ ਕਿਉਂਕਿ ਰਾਣੇ ਦੀ ਪਿਛਲੇ ਮੀਨਾ ਕੋ ਪਹਿਲਾਂ ਮੇਰੇ ਨਾਲ ਗੱਲ ਹੋਈ ਸੀ ਉਸ ਤੋਂ ਬਾਅਦ ਨਹੀਂ ਗੱਲ ਹੋਈ ਮੈਂ ਹਰਵਿੰਦਰ ਨੂੰ ਤਾਂ ਹਰਵਿੰਦਰ ਕਹਿੰਦਾ ਵੀ ਇੰਡਸਟਰੀ ਨੂੰ ਲੈ ਕੇ ਉਹਦੇ ਥੋੜੇ ਜਿਹਾ ਸੀਗਾ ਉਦਾਸ ਸੀ ਉਹ ਉਦਾਸੀ ਉਹਦੀ ਇਸ ਗੱਲ ਦੀ ਸੀਗੀ ਕਿ ਕਈ ਬੰਦੇ ਦੀਆਂ ਕਾੰਖਸ਼ਾਵਾਂ ਵੱਡੀਆਂ ਹੁੰਦੀਆਂ ਨੇ ਵੀ ਆ ਫਲਾਨੇ ਕੋਲ ਹੈ ਤੇ ਮੇਰੇ ਕੋਲ ਹੋਣਾ ਚਾਹੀਦਾ ਤੇ ਪਰ ਮੈਨੂੰ ਇਹ ਲੱਗਦਾ ਵੀ ਉਹ ਇੱਕ ਜ਼ੀਰੋ ਤੋਂ ਉੱਠਿਆ ਹੋਇਆ ਕਲਾਕਾਰ ਸੀ ਤੇ ਉਹਦੀ ਪੂਰੀ ਪੰਜਾਬ ਦੇ ਵਿੱਚ ਪਛਾਣ ਸੀ ਸ਼ਾਇਦ ਜਿਹੜਾ ਹੈ ਜਿੰਨੀਆਂ ਉਹਨੇ ਮਤਲਬ ਕਿ ਆਪਣੇ ਆकांक्षाਾਂ ਮੇ ਪਾਲੀਆਂ ਸੀ ਕਿਤੇ ਲੱਗਦਾ ਹੈਗਾ ਵੀ ਮੈਨੂੰ ਸ਼ਾਇਦ ਉਹ ਵੀ ਛੇਤੀ ਉਹਦੇ ਹਾਸਲ ਕਰਨ ਦੇ ਚੱਕਰ ਚ ਸੀ ਇਹ ਉਹਦੀ ਉਦਾਸੀ ਸੀਗੀ ਵਰਵ ਲੋਈ ਵੀ ਜਿਵੇਂ ਲਗਾਤਾਰ ਸ਼ਰਾਬ ਪੀਣਾ ਸ਼ੁਰੂ ਕਰਤਾ ਸੀ ਜੀ ਤੇ ਇੰਡਸਟਰੀ ਚ ਸੀਗਾ ਉਹ ਵੀ ਇੰਦਾ ਸੀ ਸ਼ਾਇਦ ਹੋ ਸਕਦਾ ਇਹ ਗੱਲ ਵੀ ਉਹਦੀ ਉਦਾਸੀ ਦੇ ਵਿੱਚੋਂ ਨਿਕਲੀ ਹੋਵੇ ਜਿਹੜੀ ਸ਼ਰਾਬ ਪੀਣ ਵਾਲੀ ਗੱਲ ਹੈਗੀ ਆ ਪਰ ਮੈਂ ਗੱਲ ਕਰਦਾ ਸ਼ਰਾਬ ਪੀਣਾ ਜਾਂ ਉਦਾਸ ਹੋ ਕੇ ਮਤਲਬ ਕਿ ਜਿਹੜਾ ਹੈਗਾ ਵਾ ਉਵੇਂ ਇਹ ਤਾਂ ਕੋਈ ਹੱਲ ਨਹੀਂ ਹੈ ਸਰ ਬਸ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਅੱਜ ਸਾਰੀ तकरीबन ਪੂਰੀ ਸਾਡੀ ਪੰਜਾਬੀ ਦੀ ਜਿਹੜੀ ਫਿਲਮ ਇੰਡਸਟਰੀ ਆ ਉਹ ਉਦਾਸ ਆ ਸਾਡੇ ਥੀਏਟਰ ਗਰੁੱਪ ਸਾਰੇ ਉਦਾਸ ਨੇ ਕਿਉਂਕਿ ਇੱਕ ਬਾਤ ਹੀ ਯੰਗ ਤੇ ਬੜਾ ਟੈਲੈਂਟਡ ਜਿਹੜਾ ਹੈ ਅਦਾਕਾਰ ਅਜੇ ਸੀ ਉਹਦੇ ਕੋਲ ਬਹੁਤ ਕੁਝ ਜਿਹੜਾ ਹੈਗਾ ਚਾਹੁੰਦੇ ਸੀ ਕਿ ਉਹਦੀਆਂ ਚੰਗੀਆਂ ਫਿਲਮਾਂਾਂ 'ਗਿਉਂਦੇ ਚੰਗੇ ਕਿਰਦਾਰ ਆਉਣਗੇ ਉਹ ਜਿਹੜਾ ਹੈ ਸਾਡੇ ਹੱਥੋਂ ਖੁੱਸ ਗਿਆ ਅਸੀਂ ਉਦਾਸ ਆ ਠੀਕ ਕੀ ਨਾ ਕੋ ਦਰਜ ਪ੍ਰਭਜੋਤ ਸਿੰਘ ਜੀ ਰਮਜੀਤ ਜੀ ਮੇਰੇ ਚਾਚਾ ਹੀ ਲੱਗਦੇ ਸੀ ਕਿ ਕਿਸ ਤਰ੍ਹਾਂ ਸੋ ਆਜੇ ਸਵਾਬ ਬਹੁਤ ਵਧੀਆ ਸੀਗਾ ਹਰੇਕ ਨਾਲ ਵਧੀਆ ਗੱਲਬਾਤ ਕਰਦੇ ਸੀਗੇ ਬਹੁਤ ਕੁਝ ਸਵਾਬ ਬਹੁਤ ਵਧੀਆ ਸਵਾਬ ਸੀਗਾ ਪਤਾ ਨਹੀਂ ਕਿਰਾਦੋ ਕਿੰਨੇ ਸਮਾਂ ਲੱਗਦਾ ਸੀ ਫਿਲਮਾਂ ਬਹੁਤ ਕਰੀਏ ਬਾਅਦ ਇਸ ਟਾਈਮ ਮੇਰੇ ਦੋ ਫਿਲਮਾਂ ਜਾ ਰਹਾ ਇੱਕ ਤਾਂ ਦੂਰ ਵੀਰ ਫਿਲਮ ਇੱਕ ਬੱਲਿਓ ਚਲਾਕ ਸੱਜਣਾ ਇੱਕ ਕਰੇਜੀ ਟੱਬਰ ਵੀ ਹੈਗੀ ਆ ਬਹੁਤ ਫਿਲਮਾਂ ਮਤਲਬ ਸਾਰੀ ਫਿਲਮਾਂ ਚ ਵਧੀਆ ਰੋਲ ਕਰਦਾ ਸੀ ਹੁਣ ਵੀ ਜਾਂਦੇ ਸੀਗੇ ਕੰਮ ਤੇ ਕੀ ਕਾਰਨ ਕੀ ਹੋਇਆ ਇਹਨਾਂ ਦਾ ਕੀ ਇਹ ਡਰਿੰਕ ਦਾ ਮਤਲਬ 2-4 ਮਹੀਨੇ ਤੋਂ ਜ਼ਿਆਦਾ ਕੰਮ ਲੱਗੇ ਸੀਗੇ ਅਰੇ ਰਾਤ ਨੂੰ ਇੱਕ ਰਾਤ ਨੂੰ ਇਹ ਡਰਿੰਕ ਕਰਦੇ ਮੋਟਰਪਾ ਗਏ ਉਹ ਡਰਿੰਕ ਕਰਦੇ ਉਹਨਾਂ ਨੇ ਆਪਣੀ ਡਰਿੰਕ ਉੱਥੇ ਰੱਖਤੀ ਫਿਰ ਸਵੇਰੇ ਭਲੇਖੇ ਨਾਲ ਉਹ ਡਰਿੰਕ ਡਰਿੰਕ ਕਿਸੇ ਨੇ ਚੱਕ ਲਈ ਸੀ ਉਹਨਾਂ ਦੀ ਉਹ ਡਰਿੰਕ ਦੇ ਭਲੇਖੇ ਉਹਨਾਂ ਨੇ ਸਪਰੇਅ ਪੀ ਲਈ ਜਾਂ ਖੂਨ ਦੀ ਉਲਟੀ ਆਈ ਫਿਰ ਉਹਨੂੰ ਪਤਾ ਲੱਗਾ ਇਹ ਮੇਰੇ ਤੇ ਸਪਰੇਅ ਪੀ ਹੋ ਗਈ ਫਿਰ ਜੇ ਇਹ ਉਹਨਾਂ ਨੇ ਸਾਨੂੰ ਦੱਸਤਾ ਤੁਸੀਂ ਗੋਲ ਕੇ ਕਰਦੇ ਸੀ ਰੋਲ ਕਮੇਡੀ ਕਰਦੇ ਸੀ ਬਹੁਤ ਵਧੀਆ ਰੋਲ ਕਰਦੇ ਸੀ ਕਮੇਡੀ ਵੱਧ ਕਰਦੇ ਸੀ ਤੁਸੀਂ ਕਹਿੰਦੇ ਜੇ ਉਹਨਾਂ ਦਾ ਸਾਨੂੰ ਚਲੋਂ ਗਏ ਆਏ

ਮੇਰੇ ਇਹ ਬ੍ਰਦਰ ਇਨ ਲਾ ਉਸ ਨੂੰ ਰਾਣਾ ਅਰਨਦੀਪ ਸਿੰਘ ਉਹ ਵੀ ਜੀਖਾਣਾ ਫ਼ਿਲਮੀ ਤੇ ਲੱਗ ਰਹਾ ਹੈ ਨਾ ਹਾਂ ਜੀ ਹਾਂ ਕਿਹੜੀ ਕਿਹੜੀ ਫ਼ਿਲਮਾਂ ਚੜਾਉਂਦਾ ਹੈ ਫਿਲਮਾਂ ਉਹਨੀਆਂ ਕਾਫੀ ਆਈਆਂ ਹੋ ਐਨਾ ਦੂਰ ਵੀ ਨਾ ਆਈ ਹੈ ਤੇ ਆ ਹੁਣ ਜਿਹੜੀ ਕਿਹੜਾ ਮੇਰੇ ਪਿੰਡ ਦਾ ਸਕੂਲ ਉਹਦੇ ਵਿੱਚ ਵੀ ਉਹਦਾ ਹੈਗਾ ਕਾਫੀ ਹਾਂ ਇਸ ਤਰ੍ਹਾਂ ਦੇ ਰੋਲ ਕਰਦੇ ਸੀ ਉਹ ਕਮੇਡੀਅਨ ਰੋਲ ਸੀਗੇ ਵੈਸੇ ਵੀ ਮਤਲਬ ਮੁਲਾਪੜਾ ਸੋਹ ਸੀਗਾ ਬਹੁਤ ਤੇ ਮਜ਼ਾਕ ਦੇ ਵਿੱਚ ਰਹਿੰਦਾ ਸੀ ਉਹ ਕੋਈ ਥੋੜੀਆਂ ਥੋੜੀਆਂ ਇਸ ਤਰ੍ਹਾਂ ਮੈਂ ਤੁਹਾਨੂੰ ਕਹਿੰਗੇ ਕਦੇ ਨੂੰ ਸਕੀਨ ਨਹੀਂ ਸ਼ੂਟਿੰਗ ਤਾਂ ਨਹੀਂ ਗਏ ਪਰ ਮਤਲਬ ਮੁਲਾਕਾਤ ਹੁੰਦੀ ਰਹਿੰਦੀ ਸੀ ਬਹੁਤ ਹਾਂ ਕਦੇ ਉਹ ਰੋਪੜ ਆ ਗਿਆ ਕਦੇ ਅਸੀਂ ਗੌਰ ਸਾਹਿਬ ਆ ਗਏ ਕਿੰਨਾ ਚੰਗਾ ਕਮੇਡੀ ਦਾ ਕੰਮ ਜਿੰਦਗੀ ਕਿਸ ਤਰ੍ਹਾਂ ਸੁਹਾਵਣਾ ਆਹ ਜਿੰਦਗੀ ਵਿੱਚ ਬਹੁਤ ਵਧੀਆ ਸੁਹਾਵਣਾਤਾ ਖਾਸ ਮੁਖ ਸੁਹਾਵਣਾ ਹਰ ਇੱਕ ਵਾਰ ਹੱਸ ਕੇ ਬੋਲਣਾ ਕਿਸੇ ਦੀ ਗੱਲ ਪਣਾ ਵਰਤਦਾ ਹੈ ਇਹ ਤੇ ਬਾਰੇ ਕੁਝ ਐਨਾ ਮਤਲਬ ਸਿੱਗਾ ਵੀ ਥੋੜਾ ਬਹੁਤ ਅਫਸੈਟਿੰਗ ਚਲੋ ਚੱਲਦੀ ਹੈ ਅਪ ਡਾਊਨ ਚੱਲਦਾ ਹੁੰਦਾ ਇੰਡਸਟਰੀ ਦੇ ਵਿੱਚ ਪਰ ਐਦਾਂ ਦਾ ਕੁਝ ਨਹੀਂ ਸੀਗਾ ਵੀ ਮਾਈਂਡ ਦੇ ਵਿੱਚ ਵੀ ਇਹ ਪਾਣਾ ਵੀ ਵਰਤਦਾ ਜੂਗਾ ਨਹੀਂ ਮੇਰੇ ਨਾਲ ਮੈਂ ਐਕਚੁਅਲੀ ਥੋੜੇ ਦਿਨ ਪਹਿਲਾਂ ਹੀ ਮੇਰੇ ਨਾਲ ਮੁਲਾਕਾਤ ਹੋਈ ਸੀ ਮੇਰੇ ਕੋ ਆਕੇ ਗਿਆ ਰੋਪੜੋ ਤੇ ਕੋਈ ਐਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਵੀ ਐਨਾ ਜ਼ਿਆਦਾ ਅਫਸੈਟ ਹੈ ਵੀ ਇਹ ਜ਼ਰੂਰ ਕਿਹਾ ਸੀ ਵੀ ਥੋੜਾ ਜਿਹਾ ਫਾਲ ਡਾਊਨ ਹੈਗਾ ਇਸ ਟਾਈਮ ਇੰਡਸਟਰੀ ਦੇ ਵਿੱਚ ਪਰ ਐਦਾਂ ਦੀ ਕੋਈ ਗੱਲ ਨਹੀਂ ਸੀ ਹੋਈ ਵੀ ਕੋਈ ਐਦਾਂ ਦਾ ਸਿਸਟਮ ਹੋ ਜੇਗਾ ਉਹ ਪਿੰਡ ਦੀ ਕੀ ਗਰਮਾਉਂਦਾ ਉਹਨ ਦਾ ਉਹ ਤਾਂ ਇੱਕ ਹੈਬਿਟ ਕਹ ਲੋ ਜਾਂ ਕੁਛ ਕਹ ਲੋ ਪਿੰਦੇ ਸੀ ਮੇਰਾ ਨਾਮ ਸਵਰਨ ਸਿੰਘ ਪੰਗੂ ਹੈ ਜਿਹਦੀ ਅੱਜ ਮੁੰਦਪਕੀ ਕਰਨਾ ਹੋਈ ਹੈ ਜੁੜਾਣਾ ਜਿਨ ਕਿੰਨੀ ਸੜਕ ਤੇ ਚੱਲੇ ਜੀ ਕਿਸ ਤਰ੍ਹਾਂ ਦੀ ਸੀ ਕਿਸ ਤਰ੍ਹਾਂ ਨੂੰ ਬੰਦ ਸੀ ਸਰ ਮੈਨੂੰ ਹੀ ਸਵੇਰੇ ਫੋਨ ਆਇਆ ਉਦ ਹੀ ਫੋਨ ਤੋਂ ਆਇਆ ਮੈਂ ਸਗੋਂ ਉਸੇ ਰੂਪ ਚ ਗੱਲ ਕੀਤੀ ਜਿਵੇਂ ਵੀ ਰਾਣਾ ਨਾਲ ਹੀ ਮੈਂ ਗੱਲ ਕਰਨੀ ਆ ਮੈਨੂੰ ਕਹਿ ਰਿਹਾ ਮੈਂ ਖਰਾਣਾ ਤੇਰੀ ਆਵਾਜ਼ ਨਹੀਂ ਸੁਣਦੀ ਯਾਰ ਉੱਚੀ ਬੋਲ ਪਰ ਬੋਲਣ ਵਾਲੇ ਨੇ ਬੜੀ ਧੀਮੀ ਆਵਾਜ਼ ਦੇ ਵਿੱਚ ਦੱਸਿਆ ਵੀ ਰਾਣਾ ਨਹੀਂ ਰਿਹਾ ਤੇ ਮੈਂ ਬੜਾ ਮਾਯੂਸ ਹੋਇਆ ਸੁਣ ਕੇ ਵੀ ਜੇ ਅਚਾਨਕ ਕੀ ਹੋ ਗਿਆ ਮੈਂ ਇੱਥੇ ਆ ਕੇ ਗੁਰਪ੍ਰੀਤ ਨੂੰ ਦੱਸਿਆ ਅਸੀਂ ਸਾਰੇ ਮਾਯੂਸ ਹੋ ਗਏ ਤੇ ਰਾਣਾ ਮੈਨੂੰ ਲੱਗਦਾ ਮੇਰੀ ਨਜ਼ਰ ਦੇ ਵਿੱਚ ਬੜਾ ਸਿਫਤੀ ਕਲਾਕਾਰ ਸੀਗਾ ਜਿਵੇਂ ਰਾਜਵਿੰਦਰ ਹੋਰਾਂ ਨੇ ਪਹਿਲਾਂ ਦੱਸਿਆ ਵੀ ਉਹਦਾ ਤੋੜ ਕੋਈ ਨਹੀਂ ਉਹਦਾ ਬਦਲ ਕੋਈ ਨਹੀਂ ਸੀ ਤੇ ਮੈਂ ਉਹਨੂੰ ਅਕਸਰ ਕਹਿੰਦਾ ਹੁੰਦਾ ਸੀ ਮਹਾਰਾਣਾ ਚਿੰਤਾ ਨਾ ਕਰਕੇ ਕੋਈ ਸਮਾਂ ਇਹ ਜੇ ਆਊਗਾ ਤੇ ਤੂੰ ਸਭ ਨੂੰ ਪਿੱਛੇ ਛੱਡ ਜਾਏਗਾ ਛੇਤੀ ਉਹ ਹੌਸਲੇ ਆ ਰਗੇ ਆ ਉਹਦਾ ਇੱਕ ਕਾਰਨ ਹੈਗਾ ਜੀ ਮੈਂ ਜਦੋਂ ਵੀ ਤੁਸੀਂ ਆਇਓ ਰਾਜਵਿੰਦਰ ਆਇਆ ਗੁਰਪ੍ਰੀਤ ਬੈਠੀ ਐ ਔਜਲਾ ਆਜੂ ਮਲਕੀਤ ਰੌਣੀ ਆਜੂ ਹੋਰ ਸਾਰੇ ਆ ਜਾਣਗੇ ਸ਼ੋਕ ਸਤ ਕੀ ਅਸੀਂ ਸ਼ੋਕ ਸੱਥਾਂ ਤੇ ਬੈਠਣ ਸਮੇਂ ਹੀ ਜੁੜਦੇ ਆ ਅੱਗੇ ਪਿੱਛੇ ਸਾਨੂੰ ਜੁੜਨਾ ਨਹੀਂ ਚਾਹੀਦਾ ਹੈਗਾ ਤੇ ਜਦੋਂ ਅਸੀਂ ਜੁੜਦੇ ਆ ਤਾਂ ਮੈਨੂੰ ਲੱਗਦਾ ਜਿਹੜਾ ਵਾਰ-ਵਾਰ ਇਹ ਆਉਂਦਾ ਵੀ ਕੋਈ ਅਲੱਗ-ਥਲੱਗ ਮਹਿਸੂਸ ਕਰਦਾ ਹੈ ਇਕੱਲਾ ਮਹਿਸੂਸ ਕਰਦਾ ਹੈ ਤੇ ਜਦੋਂ ਉਹਨੂੰ ਇਹ ਅਹਿਸਾਸ ਹੋਊਗਾ ਕਿ ਨਹੀਂ ਮੈਂ ਇਕੱਲਾ ਨਹੀਂ ਮੇਰੇ ਨਾਲ ਕਿੰਨੇ ਸਾਰੇ ਹੈਗੇ ਆ ਤੇ ਫੇਰ ਸ਼ਾਇਦ ਬੰਦ ਜਿੰਦਗੀ ਹੌਸਲਾ ਫੜ ਜਾਵੇ ਉਹ ਮੈਂ ਨਾਲ ਦੀ ਨਾਲ ਇਹ ਵੀ ਕਹਿੰਦਾ ਹੈਗਾ ਕਿ ਜਦੋਂ ਵੀ ਕੋਈ ਛੋਟੇ ਵੱਡੇ ਪਰਦੇ ਤੇ ਹੁੰਦਾ ਹੈਗਾ ਤੇ ਉਹ ਕੁਦਰਤੀਆ ਇਹਦੇ ਵਿੱਚ ਗਲੈਮਰ ਹੈਗਾ ਤੇ ਗਲੈਮਰ ਹੋਣ ਕਰਕੇ ਵਿਡਿਆਈ ਹੋਣ ਕਰਕੇ ਉਹਨੂੰ ਕਈ ਵਾਰ ਉਹਦੀ لیاقت ਤੋਂ ਵੱਧ ਉਹਦੀ ਜਾਇਜਕਾਰ ਹੁੰਦੀ ਹੈਗੀ ਹੈ ਤੇ ਉਹਨੂੰ ਉਸ ਜੈ ਜੈਕਾਰ ਨੂੰ ਵੀ ਸਮਝਦੇ ਨਾਲ ਹੀ ਸਾਹਮਣਾ ਹੁੰਦਾ ਹੈਗਾ ਤੇ ਕਿਤੇ ਨਾ ਕਿਤੇ ਜਿਹੜੀ ਸਮਝ ਦੀ ਜਿਹੜੀ ਕਮੀ ਹੈਗੀ ਆ ਜਿਹੜੀ ਸਕੂਲਿੰਗ ਦੀ ਕਮੀ ਹੈਗੀ ਆ ਉਹ ਚਾਹੇ ਉਹਦੀ ਸਕੂਲਾਂ ਦੀ ਪੜ੍ਹਾਈ ਲਿਖਾਈ ਤੋਂ ਲੈ ਲਓ ਚਾਹੇ ਉਹ ਇੰਡਸਟਰੀ ਹੈ ਜਿਹਦੇ ਵਿੱਚ ਵੀ ਉਹ ਕੰਮ ਕਰਦਾ ਹੈਗਾ ਉਸ ਇਸ ਸਮੂਦੀ ਸਿੱਖਿਆ ਦੇ ਨਾਲ ਜੁੜਿਆ ਹੋਇਆ ਜਿਹੜਾ ਹੈਗਾ ਪ੍ਰਸ਼ਨ ਇਸ ਹੈ ਕੀ ਜਾਣਾ ਚਾਹੀਦਾ ਜੋ ਆਪਣੇ ਵਿੱਚ ਨਹੀਂ ਹੈ ਬਸ ਇੱਕ ਖਲਾਅ ਪੈ ਗਿਆ ਹੈਗਾ ਜੀ ਜਦੀ ਪੂਰਤੀ ਕੋਈ ਨਹੀਂ ਹੈਗੀ ਤੋ ਮਜੂਸ ਹੈ ਬਹੁਤ ਉਹਨੂੰ ਇੰਨੀ ਜਲਦੀ ਨਹੀਂ ਸੀ ਜਾਣਾ ਚਾਹੀਦਾ